ਨੇ ਉਹਨਾਂ ਦੇ ਹੈਗੇ ਆ, ਤੁਹਾਨੂੰ ਪੁਆਇੰਟਸ ਦਿੱਤੇ ਹੋਏ ਨੇ, ਫਿਰ ਆਪਾਂ ਸਟਾਰਟ ਕਰ ਦਿੰਦੇ।
ਸਰ, ਪਹਿਲਾਂ ਇੱਕ ਮਿੰਟ ਇੱਥੇ ਪ੍ਰੈਸ ਕਰ ਲਈਏ ਜੀ।
ਸਰ, ਪਤਾ ਕੀ ਹੈ, ਅਸੀਂ ਸ਼ਾਰਟ ਕਰ
ਵੱਲ ਕਿੱਦਾਂ ਵੱਲ?
ਸਰ, ਜਿੱਦਾਂ ਦੁੱਧ ਨਸ਼ੇ ਵਿਰੁੱਧ ਯੁੱਧ ਮੁਹਿੰਮ ਚੱਲ ਰਹੀ ਹੈ, ਉਸ ਤੋਂ ਬਾਅਦ ਕਾਫੀ ਜਿਹੜਾ ਨਸ਼ਾ ਤਸਕਰ ਆ ਆਪਣੇ ਨਸ਼ਾ ਛੱਡਣਾ ਵੀ ਚਾਹੁੰਦੇ ਆ, ਪਰ ਜਿਹੜੇ ਨਸ਼ਾ ਤਸਕਰ ਆ, ਉਹ ਕਹਿ ਰਹੇ ਵੀ ਅਸੀਂ ਨਸ਼ਾ ਛੱਡ ਦਿੱਤਾ ਵੇਚਣਾ, ਪਰ ਪੁਲਿਸ ਸਾਨੂੰ
ਭਾਈ, ਤੁਸੀਂ ਸਾਈਡ ਕਰੋ ਪਲੀਜ਼।
ਹਾਂ, ਦੁਬਾਰੇ ਕਰਨੀ ਪੈਣੀ ਬੈਠ।
ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਮਾਰਚ ਇੱਕ ਤੋਂ ਜਿਹੜਾ ਸ਼ੁਰੂ ਹੋਇਆ ਪੰਜਾਬ ਸਰਕਾਰ ਦਾ, ਉਸੇ ਤਹਿਤ ਅੱਜ ਮਾਣਯੋਗ ਏਡੀਜੀਪੀ ਸਰਦਾਰ ਨੌਨਿਹਾਲ ਸਿੰਘ ਜੀ ਦੀ ਰਹਿਨੁਮਾਈ ਹੇਠ ਅਸੀਂ ਇਹ ਜਿਹੜਾ ਹੈਗਾ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਐਸਓ ਆਪਰੇਸ਼ਨ ਇੱਕ ਕਰ ਰਹੇ ਹਾਂ ਜੰਡਿਆਲਾ ਗੁਰੂ ਥਾਣੇ ਦੇ ਅੰਡਰ, ਜਿਹੜਾ ਇਹ ਸ਼ੇਖੂਪੁਰਾ ਮਹੱਲਾ ਪੈਂਦਾ, ਜਿੱਥੇ ਪਹਿਲਾਂ ਵੀ ਕਾਫੀ ਨਸ਼ਾ ਤਸਕਰੀ ਦੀ ਕਾਫੀ ਸਾਨੂੰ ਰਿਪੋਰਟ ਸੀਗੀਆਂ। ਸਾਡੇ ਵੱਲੋਂ ਪੁਰਜ਼ੋਰ ਕੋਸ਼ਿਸ਼ ਹੈਗੀ ਹੈ ਕਿ ਇੱਥੇ ਦਾ ਜਿਹੜਾ ਇਲਾਕਾ ਹੈ, ਬਿਲਕੁਲ ਇੱਥੇ ਦੀ ਜਿਹੜੀ ਹੈਗੀ ਹੈ ਲੋਕ ਬੇਫਿਕਰ ਰਹਿਣ, ਇਹ ਹੱਸਦੇ ਵਸਦੇ ਰਹਿਣ ਤੇ ਜਿਹੜਾ ਨਸ਼ਾ ਹੈਗਾ ਇਹਨਾਂ ਦੀਆਂ ਸਾਰੀਆਂ ਗਲੀਆਂ ਤੋਂ ਇਹ ਦੂਰ ਹੋ ਜਾਵੇ। ਇਸੇ ਤਹਿਤ ਅਸੀਂ ਜਿਹੜੇ ਇਹਨੂੰ ਪੂਰਾ ਇਹ ਕੋਰਡਨ ਕਰਨ ਵਾਸਤੇ ਅੱਠ ਜਿਹੜੇ ਹੈਗੇ ਆਊਟਰ ਨਾਕੇ ਲਾਏ ਨੇ, ਸਾਡੀਆਂ ਫਲਾਈਂਗ ਟੀਮਸ ਨੇ ਗਠਿਤ ਕੀਤੀਆਂ ਨੇ। ਸਾਨੂੰ ਜਿਹੜੇ ਜਿਹੜਿਆਂ ਦੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਐਨਡੀਪੀਐਸ ਦੇ ਪੀਓਜ਼ ਜਿਹੜੇ ਹੈਗੇ ਨੇ, ਪ੍ਰੋਕਲੇਮਡ ਆਫੈਂਡਰ, ਜਿਹੜੇ ਬਾਕੀ ਸਮਗਲਰ ਜਿਹੜੇ ਸਾਡੇ ਸੋਰਸ ਰਿਪੋਰਟਸ ਇਨਫੋਰਮੇਸ਼ਨਸ ਆਏ ਨੇ, ਅਸੀਂ ਉਹਨਾਂ ਦੇ ਘਰਾਂ 'ਚ ਸਰਚ ਕਰਨੀ ਹੈ ਤੇ ਉਸੇ ਲਈ ਹੀ ਇਹ ਜਿਹੜਾ ਹੈਗਾ ਉਸ ਦੇ ਤਹਿਤ ਹੀ ਇਹ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਇਹ ਚਲਾਇਆ ਜਾ ਰਿਹਾ ਹੈ।
ਸਰ, ਹੁਣ ਤੱਕ ਕੀ ਪ੍ਰਾਪਤੀ ਹੋਈ ਜੀ? ਕਸ ਆਪਰੇਸ਼ਨ ਪਹਿਲਾਂ ਵੀ ਹੋ ਚੁੱਕੇ ਇਸ ਤੋਂ ਪਹਿਲਾਂ ਤੇ ਹੁਣ?
ਜੀ ਬਿਲਕੁਲ ਜੀ, ਅਸੀਂ ਜਿਹੜਾ ਹੈਗਾ ਕੁਝ ਸਾਡੀਆਂ ਟੀਮਸ ਮਾਰਨਿੰਗ ਦੀਆਂ ਵੀ ਗਈਆਂ ਸੀਗੀਆਂ, ਬਾਕੀ ਜਿਹੜੀ ਵੀ ਪ੍ਰਾਪਤੀ ਹੁੰਦੀ ਹੈ ਅਸੀਂ ਤੁਹਾਡੇ ਨਾਲ ਜ਼ਰੂਰ ਸ਼ਾਮ ਨੂੰ ਇੱਕ ਜਿਹੜੀ ਹੈਗੀ ਹੈ ਪ੍ਰੈਸ ਨੋਟ ਰਾਹੀਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ।
ਸਰ, ਆਮ ਪਬਲਿਕ ਵੱਲੋਂ ਕੀ ਸਹਿਯੋਗ ਮਿਲਿਆ ਤੁਹਾਨੂੰ?
ਨਿਰੰਤਰ ਚੱਲਦੇ ਰਹਿਣਗੇ ਜਾਂ?
ਇਹ ਬਿਲਕੁਲ ਨਿਰੰਤਰ ਚੱਲਦੇ ਰਹਿਣਗੇ ਜੀ। ਪਹਿਲਾਂ ਵੀ ਜਿਹੜਾ ਹੈਗਾ ਸਾਰੀ ਪਬਲਿਕ ਦਾ ਜਿਹੜਾ ਪੰਜਾਬ ਸਰਕਾਰ ਦੀ ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹਦੇ 'ਚ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਲੋਕਾਂ ਵੱਲੋਂ ਵੀ ਹਿੱਸਾ ਲਿਆ ਜਾ ਰਿਹਾ ਹੈ। ਸਾਡੀ ਜਿਹੜੀ ਸੇਫ ਪੰਜਾਬ ਦੀ ਹੈਲਪਲਾਈਨ ਹੈ, ਉਹਦੇ ਤੇ ਵੀ ਬਹੁਤ ਜ਼ਿਆਦਾ ਸਾਨੂੰ ਜਿਹੜੀ ਹੈਗੀ ਹੈ ਉਹ ਟਿਪ ਲਾਈਨ ਜਾਂਦੀਆਂ ਨੇ। ਈਵਨ ਮੈਨੂੰ ਮੇਰੇ ਪਰਸਨਲ ਨੰਬਰ ਤੇ ਬਹੁਤ ਲੋਕੀ ਸੰਪਰਕ ਕਰਕੇ ਜਿਹੜੇ ਨਸ਼ਾ ਤਸਕਰਾਂ ਦੀ ਇਨਫੋਰਮੇਸ਼ਨ ਦੇ ਰਹੇ ਨੇ ਤੇ ਸਾਡੀ ਜਿਹੜੀ ਪੰਜਾਬ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਜਿਹੜੀ ਟੀਮ ਹੈ, ਉਹ ਬਿਲਕੁਲ ਵਚਨਬੱਧ ਹੈ ਕਿ ਇਹ ਜਿਹੜਾ ਨਸ਼ਾ ਹੈਗਾ ਇਹਨੂੰ ਅਸੀਂ ਨਾ ਵਿਕਣ ਦੇਵਾਂਗੇ ਤੇ ਜਿਹੜੇ ਨਾ ਇਹ ਜਿਹੜੇ ਤਸਕਰ ਹੈ ਇਹਨਾਂ ਨੂੰ ਸਿਰ ਚੱਕਣ ਦੇਵਾਂਗੇ।
ਸਰ, ਕਈ
ਸਰ, ਹੁਣ ਤੱਕ ਕੋਈ
ਬੀਤੇ ਦਿਨੀ ਫਿਰੌਤੀ ਵਾਸਤੇ ਕਾਲਾਂ ਆਈਆਂ ਸੀ ਜੀ ਕੁਝ।
ਜਗ੍ਹਾ ਤੇ ਫਰੌਤੀਆਂ ਮੰਗੀਆਂ ਜਾ ਰਹੀਆਂ, ਜਿਵੇਂ ਪਿਛਲੇ ਦਿਨੀ ਕੱਥੂ ਨੰਗਲ ਵੀ ਫਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ, ਪੁਲਿਸ ਵੱਲੋਂ ਚੌਵੀ ਘੰਟਿਆਂ ਦੇ ਅੰਦਰ ਉਹ- ਉਹਨਾਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਕੀ ਕਹਿਣਾ?
ਜੀ ਬਿਲਕੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਇਲਾਕੇ ਦੇ ਲੋਕਾਂ ਵੱਲੋਂ ਵੀ ਤੇ ਬਾਕੀ ਵੱਲੋਂ ਵੀ ਇਹ ਸ਼ਿਕਾਇਤ ਸੀਗੀ ਕਿ ਜਿਹੜੇ ਫਿਰੌਤੀ ਦੀਆਂ ਕਾਲਸ ਦਿੰਦੇ ਨੇ, ਰਾਮਦੁਆਲੀ ਹਿੰਦੂਆਂ ਦੇ ਇੱਕ ਪਰਿਵਾਰ ਵੱਲੋਂ ਇੱਕ ਮਦਈ ਸੀਗੇ, ਉਹਨਾਂ ਨੂੰ ਥ੍ਰੈਟ ਕਾਲਸ ਆਈਆਂ। ਜੱਜ ਸਿੰਘ ਨੇ ਉਹਨਾਂ ਦੀ ਇੱਕ ਕਰਿਆਨੇ ਦੀ ਦੁਕਾਨ ਸੀ ਤੇ ਉਹ ਉਸ ਦੇ ਤਹਿਤ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਜਿਹੜੀ ਹੈਗੀ ਹੈ ਕਿਹੜੀ ਕਿੱਥੋਂ ਕਾਲਸ ਆਉਂਦੀਆਂ, ਉਹ ਸਾਰੀਆਂ ਚੀਜ਼ਾਂ ਅਸੀਂ ਟਰੇਸ ਕਰਕੇ ਟੈਕਨੀਕਲੀ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਪ੍ਰੋਪਰਲੀ ਮੋਨੀਟਰ ਕਰਦੇ ਹਾਂ। ਜਿਹੜੇ ਇਹਦੀ ਤਹਿ ਤੱਕ ਪਹੁੰਚਦੇ ਹੋਏ ਤਿੰਨ ਲੋਕਾਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ, ਪਵਨਪ੍ਰੀਤ ਸਿੰਘ, ਕਾਰਜਪ੍ਰੀਤ ਅਤੇ ਸਾਜਨ। ਸਾਜਨ ਉਰਫ ਕਾਲੂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਹੀ ਪਿੰਡ ਦਾ ਬੰਦਾ ਸੀਗਾ ਜਿਹੜੇ ਨੇ ਦੱਸਿਆ ਸੀਗਾ ਵੀ ਤੁਸੀਂ ਇਹਨਾਂ ਨੂੰ ਫਿਰੌਤੀ ਦੀਆਂ ਕਾਲਸ ਕਰੋ। ਉਹਨਾਂ ਨੇ ਦਸ ਲੱਖ ਦੀ ਫਿਰੌਤੀ ਮੰਗੀ ਸੀਗੀ ਤੇ ਸਾਡੀਆਂ ਟੀਮਸ ਨੇ ਪੂਰੀ ਮੁਸਤੈਦੀ ਨਾਲ ਇਹਨਾਂ ਤਿੰਨਾਂ ਨੂੰ ਕਾਬੂ ਕੀਤਾ। ਜਿਹੜਾ ਬੰਦਾ ਬਾਹਰੋਂ ਕਾਲ ਕਰਦਾ ਸੀਗਾ ਕੈਨੇਡਾ ਤੋਂ, ਅਸੀਂ ਉਹਦੇ ਤੇ ਵੀ ਅਸੀਂ ਕਾਰਵਾਈ ਕਰਦੇ ਹਾਂ, ਉਹਨੂੰ ਨਾਮਜ਼ਦ ਕਰ ਲਿਆ ਤੇ ਉਹਦੀ ਵੀ ਅਸੀਂ ਗ੍ਰਿਫਤਾਰੀ ਲਈ ਜਿਹੜੀ ਹੈਗੀ ਆ ਰਿਕੁਐਸਟ ਕਰਾਂਗੇ ਜਿਹੜੀਆਂ ਏਜੰਸੀਜ਼ ਨੇ, ਤਾਂ ਕਿ ਉਹਦੀ ਵੀ ਅਸੀਂ ਐਕਸਟ੍ਰੈਡੀਸ਼ਨ ਕਰਾਵਾਂਗੇ। ਇੱਦਾਂ ਦੇ ਕਿਸੇ ਵੀ ਬੰਦੇ ਨੂੰ ਸਾਡੀ ਚੇਤਾਵਨੀ ਹੈ ਕਿ ਤੁਸੀਂ ਜਿਹੜੀ ਇੱਦਾਂ ਦੀਆਂ ਹਰਕਤਾਂ ਨੇ, ਲੋਕਾਂ ਨੂੰ ਜਿਹੜੇ ਆਪਣੀ ਖੂਨ ਪਸੀਨੇ ਦੀ ਮਿਹਨਤ ਨਾਲ ਜਿਹੜੀ ਉਹ ਹੱਕ ਦੀ ਕਮਾਈ ਆਪਣੀ ਕਮਾ ਰਹੇ ਨੇ, ਤੁਸੀਂ ਉਹਨਾਂ 'ਚ ਜੇ ਇੱਦਾਂ ਦੀਆਂ ਹਰਕਤਾਂ ਕਰੋਗੇ, ਪੁਲਿਸ ਬਰਦਾਸ਼ਤ ਬਿਲਕੁਲ ਨਹੀਂ ਕਰੇਗੀ, ਸਮਾਜ ਸਾਡਾ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ ਤੇ ਸਾਰੇ ਅਸੀਂ ਰਲ ਮਿਲ ਕੇ ਇਕੱਠੇ ਹੋ ਕੇ ਇਹਦੇ ਅਗੇਂਸਟ ਬਿਲਕੁਲ ਇਕਜੁੱਟ ਹੋ ਕੇ ਕੰਮ ਕਰਦੇ ਰਵਾਂਗੇ।
ਸਰ, ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ ਜੀ? ਕਿੰਨਾ ਤੁਸੀਂ ਜ਼ੋਰ ਲਾ ਰਹੇ ਜੀ ਸਰ?
ਜੀ ਜਿਹੜਾ ਹੈਗਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਮਾਰਚ ਇੱਕ ਤੋਂ ਲੈ ਕੇ ਹੁਣ ਤੱਕ ਇੱਕ ਸੌ ਤੀਹ ਕਿਲੋ ਹੈਰੋਇਨ ਫੜੀ ਗਈ ਹੈ, ਦੋ ਕਰੋੜ ਤੋਂ ਜ਼ਿਆਦਾ ਅਸੀਂ ਡਰੱਗ ਮਨੀ ਰਿਕਵਰ ਕੀਤੀ ਹੈ, ਅਸੀਂ ਡੇਢ ਕਰੋੜ ਤੋਂ ਜ਼ਿਆਦਾ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈ ਤੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਆਲਮੋਸਟ ਅੱਠ ਸੌ ਤੋਂ ਵੱਧ ਜਿਹੜੇ ਹੈਗੇ ਆ ਲੋਕ ਨੇ ਜਿਹੜੇ ਨਸ਼ਾ ਤਸਕਰੀ 'ਚ ਇਨਵੋਲਵ ਸੀਗੇ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ।
ਸਾਢੇ ਅੱਠ ਸੌ ਤੋਂ ਵੱਧ ਜਿਹੜੇ ਲੋਕ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਜਮ੍ਹਾਂ ਕਰਾਇਆ ਤੇ ਤਿੰਨ ਸੌ ਲੋਕਾਂ ਨੂੰ ਜਿਹੜੇ ਓਟ ਸੈਂਟਰ 'ਚ ਅਸੀਂ ਰਜਿਸਟਰ ਕਰਾਇਆ। ਇਹ ਲੋਕਾਂ ਦਾ ਪੂਰਾ ਸਹਿਯੋਗ ਹੈ, ਇਹ ਇੱਕ ਸਮਾਜਿਕ ਮੂਵਮੈਂਟ ਬਣ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਜਿਹੜੇ ਇੱਕ ਦੋ ਜਿਹੜੇ ਪਿੰਡਾਂ 'ਚ ਬਚ ਵੀ ਗਏ ਨੇ, ਉਹ ਵੀ ਪਿੰਡ ਪਿੰਡ ਜਿਹੜੇ ਲੋਕ ਨੇ ਉਹ ਜਾਗਰੂਕ ਹੋ ਕੇ ਉਹਨਾਂ ਨੂੰ, ਜਿਹੜੇ ਵਿਚਾਰੇ ਇਹ ਨਸ਼ੇ ਦੇ ਚੰਗੁਲ 'ਚ ਫਸ ਚੁੱਕੇ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ 'ਚ ਜਮ੍ਹਾਂ ਕਰਾਉਣਗੇ ਤੇ ਉਹਨਾਂ ਨੂੰ ਜਿਹੜੇ ਨਸ਼ੇ ਦੇ ਚੰਗੁਲ 'ਚੋਂ ਬਾਹਰ ਕੱਢਣਗੇ।
ਕੋਈ ਕੋਈ ਨਾਮੀ ਸਮ
ਵੱਡੇ ਮਗਰਮੱਛਾਂ ਨੂੰ ਜਿਹੜਾ ਉਹ ਵੀ ਹੱਥ ਪਾਇਆ ਜਾਵੇਗਾ?
ਜੀ ਬਿਲਕੁਲ, ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਬਿਲਕੁਲ ਸਾਨੂੰ ਖੁੱਲ੍ਹ ਛੂਟ ਹੈ ਕਿ ਜਿਹੜਾ ਵੀ ਨਸ਼ਾ ਤਸਕਰੀ ਦੇ ਕਾਰੋਬਾਰ 'ਚ ਲੱਗਿਆ ਹੋਇਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਤੇ ਉਹ ਲਗਾਤਾਰ ਜਾਰੀ ਹੈ।
ਹੁਣ ਤੱਕ ਕੋਈ ਵੱਡਾ ਮਗਰਮੱਛ ਆਇਆ ਜੀ ਹੱਥ?
ਜੀ ਬਿਲਕੁਲ ਜੀ, ਅਸੀਂ ਕਾਫੀ ਜ਼ਿਆਦਾ ਰਿਕਵਰੀਜ਼ ਵੀ ਕੀਤੀਆਂ ਨੇ, ਵੱਡੇ ਵੱਡੇ ਨਾਮ ਨੇ ਉਹਨਾਂ ਦੇ ਅਸੀਂ ਘਰ ਵੀ ਜਿਹੜੇ ਹੈਗੇ ਆ ਉਹ ਵੀ ਤੁਸੀਂ ਦੇਖਿਆ ਹੋਊਗਾ ਕਿ ਡਿਮੋਲੀਸ਼ਨਸ ਵੀ ਹੋਈਆਂ ਨੇ ਤੇ ਜਿਹੜੇ ਲਗਾਤਾਰ ਸਾਡੀਆਂ ਪੂਰੀਆਂ ਕੋਸ਼ਿਸ਼ਾਂ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੀਏ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ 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 ਉਣਹੱਤਰ।